ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ K L fast news. ਠੰਡ ਦੇ ਦਿਨਾਂ 'ਚ ਗੁੜ ਜਿਹੜਾ ਆਪਣੇ ਆਪ 'ਚ ਕਾਫੀ ਮਹੱਤਵ ਰੱਖਦਾ ਹੈ। ਪਹਿਲਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਅਕਸਰ ਗੁੜ ਹੈ ਜਿਹੜਾ ਉਹ ਮਠਿਆਈਆਂ ਵਾਂਗੂ ਖਾਇਆ ਜਾਂਦਾ ਸੀ ਤੇ ਤੇ ਕਾਫੀ ਜਿਹੜੇ ਲੋਹ ਤੱਤ ਆ ਇਹਦੇ 'ਚ ਗੁੜ 'ਚ ਹੁੰਦੇ ਆ। ਹੁਣ ਜਿਹੜਾ ਗੁੜ ਹੈ ਉਹਦਾ ਜਗ੍ਹਾ ਭਾਵੇਂ ਖੰਡ ਨੇ ਲੈ ਰਹੀ ਹੈ, ਪਰ ਬਹੁਤ ਸਾਰੇ ਲੋਕ ਹਜੇ ਵੀ ਗੁੜ ਨੂੰ ਆ ਜਿਹੜਾ ਉਹ ਬਹੁਤ ਚਾਅ ਨਾਲ ਖਾਂਦੇ ਆ ਤੇ ਘਰੇ ਆ ਜਿਹੜਾ ਆਪਣੇ ਸਪੈਸ਼ਲੀ ਹੈ, ਚਾਹੇ ਰੋਟੀ ਤੋਂ ਬਾਅਦ ਖਾਣਾ ਹੋਵੇ ਜਾਂ ਚਾਹ ਹੈ, ਉਹ ਵੀ ਸਪੈਸ਼ਲ ਹੈ ਜਿਹੜਾ ਗੁੜ ਦੀ ਬਣਾਉਂਦੇ ਆ। ਤੇ ਅੱਜ ਆਪਾਂ ਖੜੇ ਆ ਬਰਨਾਲਾ, ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਖਾਲਸਾ ਘੁਲਾੜ। ਖਾਲਸਾ ਘੁਲਾੜ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਇੱਕ ਤਾਂ ਜਿਹੜਾ ਗੁੜ ਦੀ ਪ੍ਰੋਸੈਸਿੰਗ ਕਿਸ ਤਰ੍ਹਾਂ ਬਣਦਾ ਗੰਨੇ ਤੋਂ ਤੇ ਉਹ ਕਿਸ ਤਰ੍ਹਾਂ ਦੀ ਵਿਧੀ ਹੁੰਦੀ ਹੈ, ਉਹ ਵੀ ਦਿਖਾਵਾਂਗੇ। ਤੇ ਕਿਹਾ ਜਾਂਦਾ ਹੈ ਵੀ ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਆ ਕੇ ਗੁੜ ਖਰੀਦ ਕੇ ਲੈ ਜਾਂਦੇ ਆ। ਗੁੜ ਤੋਂ ਇਲਾਵਾ ਗੁੜ ਦੇ ਨਾਲ ਨਾਲ ਜਿਹੜਾ ਸ਼ੱਕਰ ਤੇ ਹੋਰ ਸੌਂਫ ਵਾਲੇ ਗੁੜ, ਬਰਫੀ ਗੁੜ ਆ, ਕਈ ਅਲੱਗ-ਅਲੱਗ ਵੈਰਾਈਟੀਆਂ ਬਣਾ ਕੇ ਆ ਉੱਥੇ ਇੱਥੇ ਅਹ ਵਿਕਰੀ ਕੀਤੀ ਜਾਂਦੀ ਆ। ਆਪਾਂ ਅੰਕਲ ਜੀ ਨਾਲ ਗੱਲ ਕਰਾਂਗੇ, ਪਿਛਲੇ ਪੰਜ ਛੇ ਸਾਲਾਂ ਤੋਂ ਹੈ ਜਿਹੜਾ ਇੱਥੇ ਇਹਨਾਂ ਨੇ ਘੁਲਾੜਾ ਲਾਇਆ ਹੋਇਆ ਔਰ ਕੀ ਪ੍ਰੋਸੈਸਿੰਗ ਹੈ, ਕਿਵੇਂ ਬਣਦਾ, ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਨਾਲ ਬਣੇ ਰਹੋ। ਤੁਹਾਨੂੰ ਦਿਖਾਉਣੇ ਆ ਅੰਦਰ ਦੀਆਂ ਤਸਵੀਰਾਂ ਵੀ ਗੰਨੇ ਤੋਂ ਬਾਅਦ ਗੁੜ ਹੈ ਕਿਵੇਂ ਤਿਆਰ। ਦਿਖਾ ਦਈਏ ਤਸਵੀਰਾਂ, ਅੰਕਲ ਜੀ ਆ ਜਿਹੜੇ ਉਹ ਗ੍ਰਾਹਕਾਂ ਨੂੰ ਅਟੈਂਡ ਕਰ ਰਹੇ ਆ। ਤੇ ਐਨੇ ਆਪਾਂ ਇੱਧਰ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਈਏ, ਇੱਧਰ ਗੁੜ ਤਿਆਰ ਕੀਤਾ ਜਾ ਰਿਹਾ। ਨਾਲ ਨਾਲ ਆਪਾਂ ਇੱਧਰੋਂ ਤੁਹਾਨੂੰ ਦਿਖਾ ਦਈਏ ਵੀ ਇੱਧਰੋਂ ਗੰਨਾ ਜਿਹੜਾ ਪਹਿਲਾਂ ਇੱਧਰ ਗੰਨਾ ਸਿੱਟਿਆ ਜਾਂਦਾ ਹੈਗਾ ਤੇ ਇੱਧਰ ਗੰਨੇ ਦਾ ਜੂਸ ਆ ਕੱਢਿਆ ਜਾ ਰਿਹਾ ਹੈਗਾ। ਇੱਧਰ ਪੀਟਰ ਹੈ ਜਾਂ ਮੋਟਰ ਕਿੱਧਰ ਲੱਗ ਰਿਹਾ, ਉਹ ਵੀ ਦਿਖਾ ਦਈਏ ਤੁਹਾਨੂੰ। ਇੱਕ ਇੰਜਨ ਪਿਆ ਹੈ, ਇੱਧਰ ਇੱਕ ਮੋਟਰ ਹੈ, ਮੋਟਰ ਦੇ ਨਾਲ ਜਿਹੜੀ ਇਹ ਮਸ਼ੀਨ ਚੱਲ ਰਹੀ ਹੈ ਤੇ ਲੇਬਰ ਆ ਜਿਹੜੇ ਉਹ ਇਧਰੋਂ ਗੰਨੇ ਦਾ ਜੂਸ ਕੱਢ ਰਹੇ ਆ। ਨਾਲ ਹੀ ਅੰਦਰ ਦੀ ਤਸਵੀਰ ਦਿਖਾਉਣੀ ਆ ਤੁਹਾਨੂੰ। ਇੱਥੇ ਕੀ ਆ? ਇੱਥੇ ਵੈਸੇ ਹੀ ਟੋਆ ਬਣਾਇਆ ਹੋਇਆ ਕਿ ਅੱਗ ਹੈ ਇੱਧਰ?
नीचे।
ਹੂੰ।
नीचे राख निकला है।
ਅੱਗ ਇਹਦੇ ਕਿੱਧਰ ਦੀ ਪਾਉਣੇ ਆ? ਬਾਲਣ ਕਿੱਧਰ ਦੀ ਪਾਉਣੇ? ਇੱਥੋਂ ਦੀ। ਤੇ ਇੱਧਰ ਦੀ ਜਿਹੜੇ ਤੁਹਾਨੂੰ ਦਿਖਾ ਦਈਏ ਵੀ ਇਹਦੇ ਵਿੱਚ ਅੰਦਰ ਜਿਹੜੀ ਅੱਗ ਮੱਚ ਰਹੀ ਹੈ, ਦੇਖ ਰਹੇ ਹੋ ਤਸਵੀਰਾਂ ਤੁਸੀਂ। ਤੇ ਇਹਦਾ ਕੰਮ ਹੈ ਇਕੱਲਾ ਜਿਹੜਾ ਮੈਨੂੰ ਅੱਗ ਨੂੰ ਮਚਾ ਕੇ ਰੱਖਣਾ ਹੈ। ਤੇ ਅੰਦਰ ਤੁਹਾਨੂੰ ਦਿਖਾਉਣੇ ਆ ਵੀ ਉਧਰੋਂ ਗੰਨੇ ਦਾ ਜਿਹੜਾ ਜੂਸ ਆ ਉਹ ਕਿੱਧਰ ਦੀ ਆ ਰਿਹਾ ਹੈਗਾ? ਉਹ ਜਿਹੜਾ ਜੂਸ ਆ ਉਹ
ਉਹ ਪਾਈਪ ਲੱਗੀ ਹੋਈ ਆ, ਉਹਦੇ ਪਾਈਪ ਲੱਗ ਕੇ ਹੈਗਾ ਉਹਦੇ।
ਅੱਛਾ, ਉਹ ਪਾਈਪ ਦੇ ਵਿੱਚ ਦੇ ਇੱਧਰ ਆਈ ਜਾਂਦਾ।
ਹਾਂ, ਉਹ ਜਦੋਂ ਗੰਨੇ ਦਾ ਜੂਸ ਉਹਦੇ ਵਿੱਚ ਉਹ ਹੋ ਜਾਂਦਾ ਨਾ, ਸਟੋਰ ਹੁੰਦਾ।
ਠੀਕ ਹੈ।
ਲਗਾਤਾਰ ਨਹੀਂ ਆ ਰਿਹਾ, ਸਟੋਰ ਹੋ ਰਿਹਾ ਗੰਨੇ ਦਾ ਉਹ।
ਅੱਛਾ।
ਜੂਸ ਹੈ, ਉੱਥੋਂ ਜਿੰਨੀ ਜ਼ਰੂਰਤ ਹੈ ਉਹਨਾਂ ਇੱਥੇ ਪਾਈਪ ਰਾਹੀਂ ਲੈ ਲੈਂਦੇ।
ਅੱਛਾ, ਜਿਸ ਤਰ੍ਹਾਂ ਵੀ ਟੂਟੀ ਲੱਗੀ ਹੋਈ ਆ।
ਹਾਂ ਹਾਂ, ਪਾਈਪ ਡਾਊਨ ਕਰਨੇ ਇੱਧਰ ਅੰਦਰ ਦੇ।
ਉਹਦਾ ਟੈਂਕ ਬਣਿਆ ਉਧਰ?
ਹਾਂ, ਉਹ ਟੈਂਕ ਬਣਿਆ ਹੋਇਆ ਸਟੋਰ ਕਰਨੇ ਲਈ।
ਅੱਛਾ, ਉਹ ਜਿਹੜਾ ਥੱਲੇ ਬਣੀ ਉਹ ਟੈਂਕੀ ਹੈ?
ਹਾਂ ਹਾਂ, ਉਹ ਪਾਈਪ ਲਗਾ ਰਹੀ ਨੇ ਉਹ ਨੀਚੇ ਸੇ।
ਠੀਕ ਹੈ, ਠੀਕ ਹੈ।
ਉਹ ਨੀਚੇ ਤੋਂ ਪਾਈਪ ਆ ਕੇ ਇੱਧਰ ਉਹ ਪਹਿਲੇ ਕੜਾਹੇ।
ਠੀਕ ਹੈ, ਤੁਹਾਨੂੰ ਦਿਖਾ ਦਈਏ ਵੀ ਇੱਥੇ ਜਿਹੜਾ ਉਹ ਸਟੋਰ ਹੋਈ ਜਾਂਦਾ ਕਹਿੰਦੇ, ਤੇ ਆਹ ਪਾਈਪ ਦਿਖੀ ਜਾਂਦੀ ਆ ਤੁਹਾਨੂੰ, ਪਾਈਪ ਹੈ ਜਿਹੜੀ ਉਹ ਅੰਦਰ ਜਾ ਰਹੀ ਆ।
ਉਸ ਤੋਂ ਬਾਅਦ ਅੰਦਰ ਜਿਹੜੇ ਉਹ ਟੂਟੀ ਦੀ ਨਿੱਪਲ ਲੱਗੀ ਹੋਈ ਆ ਤੇ ਜਿੰਨਾ ਕੁ ਲੋਡ ਹੁੰਦੀ ਆ। ਆਹ ਪਾਈਪ ਦੇਖ ਸਕਦੇ ਹੋ ਤੁਸੀਂ, ਆਹ ਪਾਈਪ ਆ ਜਿਹੜੀ ਉਹ ਫਿਰ ਇਹਦੇ ਵਿੱਚ ਪਹਿਲਾਂ ਇਹਦੇ ਇਹਦੇ ਵਿੱਚ ਪਾਉਂਦੇ ਹੋ?
हाँ, पहले इसके भी जाता है, फिर उसमें जाता है।
ਫਿਰ ਉਹਦੇ 'ਚ कितना कितना टाइम गर्म करते हो इसको?
ये टाइम टेम्परेचर के ऊपर होता है गर्म।
अच्छा।
जैसा टेम्परेचर होता है, ऐसे गर्म होता है।
ठीक है।
टेम्परेचर के हिसाब से गर्म होता है।
अच्छा, गर्म करके दूसरे टैंक में इधर डालते हो?
हाँ, फिर उसमें डालते हैं, फिर तीसरे में डालते हैं।
अच्छा।
फिर उसको पक्का करके उधर डालते हैं चाका में।
उसमें जब गाढ़ा हो जाता है ये?
हाँ।
ठीक है। अच्छा, इसके बाद फिर पेड़े बनाते हो इसके?
हाँ, पेड़े बनाते हैं, शक्कर बनाते हैं।
हम्म हम्म हम्म।
शक्कर देखो रखी है फुल वहाँ पे।
हाँ, आगे रख रखी है। ये जो बना रहा है, इसके बाद कहाँ रखा जा रहा है इसको?
इसको इस पर फुल इस पर डालते हैं पल्लड़ पे, पल्ली पे डालते हैं पल्लड़ पे।
पल्ले में, अच्छा।
हाँ।
तो कहाँ?
और फिर पेटी में पैक करते हैं डब- इसमें डब्बे में।
अच्छा, इससे पहले रखा हुआ है, कहाँ रखा है?
अंदर।
ਅੱਛਾ, ਅੰਦਰ ਸਟੋਰ ਕਰ ਰਹੇ ਆ। ਤੁਹਾਨੂੰ ਦੱਸ ਦਈਏ ਵੀ ਪਹਿਲਾਂ ਜਿਹੜਾ ਇਹਦੇ ਵਿੱਚ, ਫਿਰ ਇਹਦੇ ਵਿੱਚ ਝੱਗ ਵਗੈਰਾ ਜਿਹੜੇ ਮੈਲ ਕੱਢੀ ਜਾਂਦੀ ਹੈ, ਫਿਰ ਇਧਰੋਂ ਗਰਮ ਕਰਕੇ ਦੂਜੀ ਸਾਈਡ ਹੈ, ਫਿਰ ਤੀਜੀ ਸਾਈਡ ਹੈ, ਜਦੋਂ ਇੱਥੇ ਥੱਲੇ ਜਿਹੜੀ ਭੱਠੀ ਚੱਲ ਰਹੀ ਹੈ ਇਹਦੇ। ਔਰ ਇਸ ਤੋਂ ਬਾਅਦ ਇੱਥੇ ਕੀ ਹੈ? ਠੰਡਾ? ਅੱਛਾ।
शक्कर बन रही है ये।
अच्छा।
हाँ जी।
गुड़ और शक्कर में क्या कैसे बनता है अलग गुड़ कैसे?
अंतर है दोनों में।
ਹੂੰ।
वो बताएगा तेरे को मिस्त्री।
ਦੱਸਦੇ ਆ ਵੀ ਗੁੜ ਤੇ ਸ਼ੱਕਰ ਆ ਜਿਹੜੇ ਉਹ ਹੈਡ ਮਿਸਤਰੀ ਹੈ, ਇਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
गुड़ बनता है भैया जी नब्बे परसेंट पे, नब्बे टेम्परेचर पे, और शक्कर बनती है एक सौ दस पे।
अच्छा, तो ये टेम्परेचर लगाया हुआ है जब ऐसे?
जब एक सौ दस टेम्परेचर टेम्परेचर है हमारे पास में रखा हुआ है।
अच्छा अच्छा।
इसके नब्बे में गुड़ बनता है और एक सौ दस पे बनती है शक्कर।
ਅੱਛਾ, ਇਹ ਕਹਿੰਦੇ ਵੀ ਨੱਬੇ ਡਿਗਰੀ ਦਾ ਜਿਹੜਾ ਇਹ ਤੇ ਟੈਂਪਰੇਚਰ ਤੇ ਗੁੜ ਬਣਦਾ ਹੈ ਔਰ ਇੱਕ ਸੌ ਦਸ ਤੇ ਸ਼ੱਕਰ ਹੈ।
हाँ जी। शक्कर।
अच्छा, इसको अब बस पल्ली में लगा लोगे?
हाँ, तो हाथ से डाल लेंगे, तुम देखा तुम्हारे सामने डालेंगे भी, हाथ से डालेंगे इसको।
अच्छा। ठीक है, अब ये ठंडा कर रहे हैं उसमें। ਠੀਕ ਹੈ, ਤੇ ਸ਼ੱਕਰ ਬਣਾ ਰਹੀ ਹੈ ਕਹਿੰਦੇ ਤੇ ਗੁੜ ਬਣਾਇਆ ਜਾਂਦਾ ਹੈ। ਤੇ ਇਹ ਠੰਡਾ ਕਰਕੇ, ਫਿਰ ਠੰਡਾ ਕਰਕੇ ਇਸ ਤੋਂ ਬਾਅਦ ਬਾਈ ਜੀ?
ਇਸ ਤੋਂ ਬਾਅਦ ਇਹਦੇ ਪੇੜੇ ਬਣਦੇ ਨੇ ਇੱਥੇ ਉਹ ਲਗਾ ਕੇ ਨਾ, ਪੱਲੇ ਤੇ ਬੋਰੀ ਲਗਾ ਕੇ।
ਅੱਛਾ, ਸ਼ੱਕਰ ਤੋਂ ਪਹਿਲਾਂ ਪੇੜੇ ਬਣਨਗੇ?
ਹਾਂ ਨਾ, ਪੇੜੇ ਅਲੱਗ ਬਣਦੇ, ਸ਼ੱਕਰ ਅਲੱਗ ਬਣਦੇ।
ਅੱਛਾ, ਨਹੀਂ ਇਹ ਕਹਿੰਦੇ ਵੀ ਇਹਦੀ ਸ਼ੱਕਰ ਬਣਾਵਾਂਗੇ।
ਹਾਂ, ਉਹਦਾ ਜੋ ਕੁਝ ਵੀ ਬਣਾਉਣਾ ਹੈ ਉਸ ਅਨੁਸਾਰ ਇਹਦੇ ਵਿੱਚ ਕੰਪ- ਉਹ ਮਤਲਬ ਸੈਟਿੰਗ ਕਰ ਲੈਂਦੇ ਨੇ।
ਅੱਛਾ ਅੱਛਾ।
ਹਾਂ ਹਾਂ।
ਠੀਕ ਹੈ, ਫਿਰ ਇੱਧਰ ਇੱਧਰ ਸਟੋਰ 'ਚ ਰੱਖ ਲੈਂਦੇ ਆ।
ਹਾਂ, ਇਹ ਸਟੋਰ ਦਾ ਪੇੜੇ।
ਤੁਹਾਨੂੰ ਦਿਖਾ ਦਈਏ ਵੀ ਆਹ ਗੁੜ ਹੈ ਵਾ। ਇਹ ਹੁਣੇ ਬਣਾਏਗਾ?
ਹਾਂ ਜੀ, ਇਧਰੋਂ ਬਣ ਕੇ ਤਿਆਰ ਹੋ ਕੇ ਇੱਥੇ ਆਇਆ।
ਅੱਛਾ ਅੱਛਾ, ਇਹ ਗਿੱਲਾ ਸੁੱਕਾ ਕਿੰਨਾ ਕੁ ਚਿਰ ਰਹਿੰਦਾ ਹੈਗਾ?
ਅੱਧੇ ਘੰਟੇ ਸੁੱਕ ਜਾਂਦਾ ਹੈ ਜਦੋਂ ਬਣਨ ਤੋਂ ਬਾਅਦ।
ਅੱਛਾ।
ਪੇੜੇ ਬਣਨ ਤੋਂ ਬਾਅਦ ਅੱਧੇ ਘੰਟੇ ਬਾਅਦ ਸੈਟਿੰਗ ਹੋ ਜਾਂਦੀ ਹੈ ਤੇ ਬਸ ਹੋ ਜਾਂਦੀ ਹੈ ਤੇ ਉਹ ਸ਼ੱਕਰ ਅੰਦਰ ਬਣੀ ਹੋਈ ਸਟੋਰ ਕਰੀ ਹੋਈ।
ਠੀਕ ਹੈ, ਨਹੀਂ ਸ਼ੱਕਰ ਫਿਰ ਇਹ ਗਿੱਲੇ ਤੋਂ ਕਿਵੇਂ ਭੁਰਦਾ ਹੈਗਾ ਇਹ?
ਤੇ ਉਹ ਕ- ਪੈਂਦਾ ਕਿਵੇਂ ਉਹ ਪੈਂਦਾ ਮਿੱਠਾ ਸੋਡਾ ਕੁਛ ਐਸਾ ਪੈਂਦਾ ਨਾ, ਟੈਂਪਰੇਚਰ ਦਾ ਫਰਕ ਹੁੰਦਾ।
ਅੱਛਾ ਅੱਛਾ ਅੱਛਾ। ਤੇ ਇਹ ਤੁਸੀਂ ਜਿਹੜੀ ਆ ਤਸਵੀਰ ਦੇਖੀ ਤੇ ਆਪਾਂ ਅੰਕਲ ਜੀ ਨਾਲ ਵੀ ਗੱਲ ਕਰਦੇ ਆਂ ਜਿਹੜੇ ਆਹ ਦੇਖ ਸਕਦੇ ਹੋ ਤੁਸੀਂ ਸ਼ੱਕਰ ਹੈ ਤੇ ਅੱਗੇ ਆਪਾਂ ਤਸਵੀਰ ਦਿਖਾ ਦਈਏ। ਹਲਦੀ, ਦਾਲਚੀਨੀ, ਸੁੰਢ ਵਾਲਾ ਗੁੜ ਦੋ ਸੌ ਰੁਪਏ ਕਿਲੋ, ਅਲਸੀ ਵਾਲਾ ਗੁੜ, ਤਿਲ ਵਾਲਾ, ਸੌਂਫ ਅਜਵਾਇਣ ਵਾਲਾ ਤੇ ਆਹ ਗਾਜਰ ਪਾਕ ਵਾਲਾ। ਤੇ ਉਧਰ ਵੀ ਗੁੜ ਦੇ ਪੇੜੇ ਆ ਤੇ ਇੱਧਰ ਸ਼ੱਕਰ ਰੱਖੀ ਹੋਈ ਆ। ਤੇ ਆਪਾਂ ਅੰਕਲ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਅੰਕਲ ਜੀ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਅੰਕਲ ਜੀ?
ਪੰਜ ਪੰਜ ਸਾਲ, ਪੰਜਵਾਂ ਸਾਲ ਹੈ।
ਪੰਜ ਸਾਲ ਹੋ ਗਏ। ਤੇ ਵਧੀਆ ਮਤਲਬ ਲੋਕਾਂ ਦਾ?
ਵਧੀਆ ਮਾਲ ਜੀ, ਬੜਾ ਬੜਾ ਵਧੀਆ ਹੁੰਗਾਰਾ ਹੈ ਲੋਕਾਂ ਦਾ।
ਹੂੰ ਹੂੰ ਹੂੰ।
ਅਸੀਂ ਵਧੀਆ ਕੁਆਲਿਟੀ ਦਿੰਦੇ ਹਾਂ, ਇਸੇ ਕਰਕੇ ਸਾਡੇ ਕੋਲੇ ਲੋਕ ਆ ਰਹੇ।
ਠੀਕ ਹੈ। ਠੀਕ ਹੈ। ਤੇ ਆਪਣੇ ਗੰਨਾ ਫਿਰ ਕਿੱਥੋਂ ਲੈ ਕੇ ਆਉਂਦੇ ਹੋ?
ਗੰਨਾ ਸਾਡਾ ਆਪਦਾ ਬੀਜ ਹੈ ਜੀ, ਆਪਦਾ ਬੀਜ।
ਅੱਛਾ, ਆਪਦਾ ਹੀ ਹੈ। ਕੈ ਕਿੱਲੇ ਲਾ ਰੱਖਿਆ?
ਆ ਸਾਡੇ ਕੋਲੇ ਐਤਕੀ ਸੱਤ ਕਿੱਲੇ, ਅਗਲੇ ਸਾਲ ਵਧਾ ਰਹੇ।
ਹੂੰ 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 ਹੂੰ।
ਹਾਂਜੀ।
ਆਪਣਾ ਨਾਮ ਦੱਸ ਦਿਓ।
ਸੁਖਦੇਵ ਸਿੰਘ ਸਿੱਧੂ।
ਸੁਖਦੇਵ ਸਿੰਘ ਸਿੱਧੂ ਅੰਕਲ ਜੀ ਹੈ ਤੇ ਇਹ ਸਾਰਾ ਅਹ, ਜਿਹੜਾ ਹੈਗਾ ਚਲਾ ਰਿਹਾ ਹੈ ਘੁਲਾੜਾ ਤੋਂ। ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹ ਇਹ ਬਰਨਾਲਾ ਰੋਡ ਤੋਂ ਕਿੱਧਰ ਹੈ? ਬਰਨਾਲਾ ਤੋਂ ਹੰਡਿਆਇਆ ਰੋਡ ਉਹ ਤੇ ਇਹ ਖਾਲਸਾ ਘੁਲਾੜਾ। ਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ, ਕਿਸੇ ਨੂੰ ਲੋੜ ਹੋਵੇ ਤਾਂ ਖਾਲਸਾ ਘੁਲਾੜੇ ਤੇ ਆ ਕੇ ਇੱਥੇ ਤੁਸੀਂ ਇਹ ਖਰੀਦ ਸਕਦੇ ਹੋ। ਤੇ ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਧੰਨਵਾਦ।